ਗੁਰਸੇਵਕ ਸਿੰਘ, ਪਿੰਡ ਭਰਪੂਰਗੜ੍ਹ। ਮੇਰੀ ਸਿਸਟਰ ਦਾ ਨਾਮ ਜਸ਼ਨ ਕੌਰ ਤੇ ਚੌਧਰੀ ਮਾਜਰੇ ਬਲਦੇਵ ਕਲੋਨੀ 'ਚ ਇਹਨਾਂ ਦੇ ਮੈਰਿਜ ਹੋਈ ਤੀ ਤੇ ਘਰ ਵਾਲੇ ਦਾ ਨਾਮ ਪ੍ਰਿਤਪਾਲ ਸਿੰਘ ਆ ਜੀ। ਤੇ 2021 'ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜ੍ਹੇ ਟਾਈਮ ਬਾਅਦ ਇਹਨਾਂ ਦਾ ਥੋੜ੍ਹਾ ਲੜਾਈ ਝਗੜਾ ਹੋਣ ਲੱਗ ਗਿਆ ਜੀ ਆਪਸ ਦੇ ਵਿੱਚ।
ਕਿਸ ਕਾਰਨ ਦਾ?
ਇਹ ਪੈਸਿਆਂ ਦੇ ਚੱਕਰ 'ਚ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਜੀ। ਨਾਲ ਇਹਨਾਂ ਦੇ ਪਲਾਟ ਲੱਗਦੇ ਨੇ, ਪਲਾਟ ਲੈਣਾ ਸੀ। ਅਸੀਂ 1,60,000 ਰੁਪਇਆ ਦਾ ਦੇ ਚੁੱਕੇ ਸੀ ਤੇ 2 ਲੱਖ ਰੁਪਏ ਦੀ ਹੋਰ ਮੰਗ ਸੀ। ਅਸੀਂ ਇਹਨਾਂ ਤੋਂ ਥੋੜ੍ਹਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜ੍ਹਾ ਸਮਾਂ ਦੇ ਦਿਓ। ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅਤਿਆਚਾਰ ਕੀਤਾ। ਉਹਨੂੰ ਪਤਾ ਨਹੀਂ ਕੋਈ ਮੈਡੀਸਨ ਦਿੱਤਾ ਜੀ, ਕੋਈ ਗਲਾ ਦੱਬਿਆ, ਕੋਈ ਕੁੱਟਿਆ ਮਾਰਿਆ ਜੀ। ਇਹਨਾਂ ਨੇ ਸਾਡੀ ਕੁੜੀ ਦਾ ਬਹੁਤ ਅਤਿਆਚਾਰ ਕੀਤਾ ਤੇ ਸਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਜੀ ਤੇ ਕਹਿੰਦੀ ਸੀ, ਵੀਰੇ, ਮੈਨੂੰ ਅੱਜ ਆ ਕੇ ਲੈ ਜਾ। ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਤੈਨੂੰ ਬੁੱਗੇ ਸਵੇਰੇ ਆ ਕੇ ਲੈ ਜਾਊਂਗਾ। ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਜੀ ਤੇ ਕਹਿੰਦੇ ਨੇ ਜੀ ਆ ਜਾਓ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈਆਂ ਨੇ, ਅਸੀਂ ਐਂਬੂਲੈਂਸ 'ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ, ਤੁਸੀਂ ਪਟਿਆਲੇ ਆ ਜਾਓ ਰਜਿੰਦਰਾ 'ਚ।
ਫੋਨ ਕਿਹਦਾ ਆਇਆ ਤੁਹਾਨੂੰ?
ਸਾਨੂੰ ਫੋਨ ਆਇਆ ਜੀ ਸਾਡੇ ਉਹ ਪ੍ਰਿਤਪਾਲ ਦਾ ਜੀ।
ਪਰੋਣੇ ਦਾ?
ਹਾਂ, ਪ੍ਰਾਹੁਣੇ ਦਾ ਜੀ। ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ, ਅਸੀਂ ਪਟਿਆਲੇ।